ਭਾਰਤ ਮਾਤਾ ਕੀ ਬੱਚਿਓ, ਪਲੀਜ਼ ਆਰਾਮ ਨਾਲ ਆਣਾ, ਹੌਲੀ ਹੌਲੀ, ਕਿਸੇ ਨੇ ਕੋਈ ਰੇਸ ਵਾਲੀ ਗੱਲ ਨਹੀਂ ਕਰਨੀ ਹੈ।
ਆ ਗਾਣੇ ਰਹਿਣ ਦਿਓ।
ਅੱਠਵੀਂ ਸਾਈਕਲ ਰੈਲੀ। ਬੇਟੇ, ਪਲੀਜ਼ ਤੁਸੀਂ ਐਮਐਲਏ ਸਾਹਿਬ ਅੱਗੇ ਆਇਓ ਪਲੀਜ਼। ਪ੍ਰਧਾਨ ਜੀ, ਅਨੂਪ ਜੀ।
ਹੌਲੀ ਚੱਲ ਬਈ, ਹੌਲੀ ਆਟੋ ਵਾਲਿਓ।
ਬਹੁਤ ਬਹੁਤ ਅੱਛੀ ਸਾਈਕਲ ਰੈਲੀ। ਬੱਚਿਓ, ਤੁਹਾਡਾ ਸਭ ਦਾ ਸਹਿਯੋਗ ਐਸੇ ਤਰ੍ਹਾਂ ਮਿਲਦਾ ਰਹੇਗਾ ਸਾਨੂੰ। ਪਲੀਜ਼ ਈ ਰਿਕਸ਼ਾ ਤੋਂ ਅੱਗੇ ਨਹੀਂ ਜਾਣਾ। ਇੱਕ ਬਹੁਤ ਛੋਟਾ ਬੱਚਾ ਦੇਖੋ। Thank you. Bharat ਮਾਤਾ ਕੀ, ਭਾਰਤ ਮਾਤਾ ਕੀ! ਵੰਦੇ ਵੰਦੇ। ਸਮਾਣਾ, ਜਿੱਥੇ ਅਸੀਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਹਾਂ। Lions Club Samana Gold ਵੱਲੋਂ ਲਾਇਨ ਅਨੂਪ ਗੋਇਲ, ਜਿਹੜੇ ਸਾਡੇ ਮੌਜੂਦਾ ਪ੍ਰਧਾਨ ਨੇ, ਇਹ ਸਾਈਕਲ ਰੈਲੀ ਉਹਨਾਂ ਦੀ ਅਗਵਾਈ ਵਿੱਚ ਕੱਢੀ ਜਾ ਰਹੀ ਹੈ।
ਪਿੱਛੇ ਹੋ ਕੇ ਸਾਡੀਆਂ ਫੋਟੋਆਂ ਖਿੱਚ ਲਓ ਉੱਪਰ।
ਸਾਡੇ ਇਸ ਸਾਈਕਲ ਰੈਲੀ 'ਚ ਸਮਾਣਾ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਦਿੱਤਾ। ਅਹ ਬੱਚਿਓ, ਪਲੀਜ਼ ਸਾਈਕਲ ਰੈਲੀ। ਅਹ ਗੱਟੂ ਜੀ, ਤੁਸੀਂ ਸਕੂਟਰੀ ਸਾਈਡ ਤੇ ਕਰੋ। ਕਰਦੇ ਆ। ਇੱਕ ਤੁਸੀਂ ਇੱਕ ਵਾਅਦਾ ਕਰਨਾ ਹੈ ਕਿ ਅਸੀਂ ਕੋਈ ਸੜਕਾਂ ਤੇ ਗੰਦ ਨਹੀਂ ਪਾਣਾ, ਠੀਕ ਹੈ? ਬੱਚਿਆਂ ਨੂੰ ਪਿੱਛੇ ਕਰੋ। ਬੇਟੇ ਅਨੂਪ ਜੀ, ਅੱਗੇ ਆ ਜਾਓ ਪਲੀਜ਼। ਐਮਐਲਏ ਸਾਹਿਬ ਨੂੰ ਅੱਗੇ ਲਿਆਓ। ਸਕੂਟਰੀ ਸਾਈਡ ਤੇ, ਜੌਲੀਵੀਰ, ਸਕੂਟਰੀ ਸਾਈਡ ਤੇ ਪਲੀਜ਼। ਬੇਟੇ, ਮਾੜੇ ਜਿਹਾ ਸਾਈਡ ਤੋਂ, ਐਮਐਲਏ ਸਾਹਿਬ ਨੂੰ ਅੱਗੇ ਆਉਣ ਦਿਓ।
ਮਾੜਾ ਪਿੱਛੇ ਰਹੋ ਬੇਟਾ, ਪਿੱਛੇ ਪਿੱਛੇ।
ਭਾਰਤ ਮਾਤਾ ਕੀ! ਵੰਦੇ ਵੰਦੇ ਵੰਦੇ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਮਾਤਰਮ। ਬਹੁਤ ਆਰਾਮ ਨਾਲ ਇਹ ਸਾਈਕਲ ਰੈਲੀ ਕਰਨੀ ਹੈ ਬੇਟੇ। ਪੁਰਾਣੇ ਵਾਲਾ ਹੀ ਰੂਟ ਹੈ ਆਪਣਾ। ਵੰਦੇ ਵੰਦੇ!
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ! ਜੈ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਬੜੇ ਆਰਾਮ ਨਾਲ, ਬੜੇ ਸਹਿਜਤਾ ਦੇ ਨਾਲ ਆਣਾ ਜੀ। ਸਵੱਛ ਭਾਰਤ ਦਾ ਇਹ ਸੰਦੇਸ਼, ਕਿੰਨਾ ਲੰਬਾ ਕਾਫਲਾ ਸਾਈਕਲ ਰੈਲੀ ਦੇ ਉਪਲਕਸ਼ ਦੇ ਵਿੱਚ। ਬੜੀ ਖੁਸ਼ੀ ਹੋ ਰਹੀ ਹੈ ਸਾਨੂੰ ਇਹ ਦੇਖ ਕੇ ਕਿ ਜੋ ਸੰਦੇਸ਼ Lions Club Samana Gold ਦੇਣਾ ਚਾਹ ਰਿਹਾ ਹੈ, ਉਹਦੇ ਵਿੱਚ ਬਹੁਤ ਹੱਦ ਤੱਕ ਅਸੀਂ ਸਫਲ ਹੋ ਰਹੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਬੱਚੇ ਵਿੱਚ ਸਾਡੀ ਮਦਦ ਕਰਨਗੇ। ਭਾਰਤ ਮਾਤਾ ਕੀ ਵੰਦੇ ਵੰਦੇ
ਜੈ! ਮਾਤਰਮ! ਮਾਤਰਮ!
ਅੱਗੇ।
ਜੈ
ਜੈ ਭਾਰਤ ਮਾਤਾ ਕੀ ਮੋੜ ਤੇ ਧਿਆਨ ਦੇ ਨਾਲ ਜੀ, ਦੋ ਮੋੜ ਨੇ ਲਗਾਤਾਰ।
ਜੈ। ਲਓ, ਬੋਲੋ ਬੋਲੋ ਬੋਲੋ। ਇੱਕ ਜ਼ੋਰ ਨਾਲ ਨਾਰਾ, ਭਾਰਤ ਮਾਤਾ ਕੀ ਭਾਰਤ ਮਾਤਾ ਕੀ ਬੰਦੇ ਬੰਦੇ।
ਜੈ, ਜੈ, ਮਾਤਰਮ, ਮਾਤਰਮ।
ਅਸੀਂ ਸਮਾਣਾ ਦੇ ਆਸ-ਪਾਸ ਦੇ ਸਾਰੇ ਸਕੂਲਾਂ ਦਾ ਧੰਨਵਾਦ ਕਰਦੇ ਹਾਂ ਜੋ ਇੱਥੇ ਅਹ, ਬੱਚੇ, ਮੈਂ ਅਸੀਂ ਸਾਢੇ ਪੰਜ ਵਜੇ ਜਦੋਂ ਮੈਂ ਆ ਰਿਹਾ ਸੀ ਤਾਂ ਬੱਚੇ ਸਾਡੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਅਸੀਂ ਉਹ ਬੱਚਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੂੰ ਇੰਨਾ ਉਤਸ਼ਾਹ ਹੁੰਦਾ ਹੈ ਇਸ ਸਾਈਕਲ ਰੈਲੀ ਦਾ। ਇਹ ਬੱਚੇ, ਤੁਹਾਡਾ ਉਤਸ਼ਾਹ ਹੈ ਜਿਹੜਾ ਸਾਨੂੰ ਇਹ ਸਾਈਕਲ ਰੈਲੀ ਕਰਨ ਲਈ ਮਜਬੂਰ ਕਰਦਾ ਹੈ। Thank you. ਇੱਕ ਵਾਰੀ ਫੇਰ ਜ਼ੋਰਦਾਰ ਨਾਰਾ ਭਾਈ। ਇੱਕ ਮਿੰਟ ਬੇਟੇ, ਪਿੱਛੇ।
ਟ੍ਰੈਫਿਕ ਰੋਕ ਦਿੱਤਾ ਹੈ, ਪਰ ਫਿਰ ਵੀ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਧਿਆਨ ਦੇ ਨਾਲ ਅੱਗੋਂ ਮੂਵ ਕਰੀਏ ਬੜੇ ਆਰਾਮ ਦੇ ਨਾਲ। ਆਹ ਸੀਨ ਹੈ ਲੈ ਵੀ ਦੇਖਣ ਵਾਲਾ ਤਾਂ ਹੈ ਨਾ ਪੂਰਾ, ਆਹ ਸੀਨ ਦੇਖਣ ਵਾਲਾ। ਭਾਰਤ ਮਾਤਾ ਕੀ ਵੰਦੇ ਵੰਦੇ।
ਜੈ। ਮਾਤਰਮ।
ਜੈ ਜੈ ਮਾਤਰਮ ਮਾਤਰਮ। ਹੌਲੀ ਹੌਲੀ ਜੀ, ਹੌਲੀ ਰੱਖੋ।
ਬੇਟੇ, ਸ਼ਰਾਰਤ ਨਹੀਂ ਕਰਨੀ।
ਵੰਦੇ
ਮਾਤਰਮ।
ਜੀ, ਧਿਆਨ ਦੇ ਨਾਲ ਸਲੋ ਹੋ ਕੇ ਬੜੇ ਆਰਾਮ ਦੇ।
ਆ ਦੇਖ, ਆ ਜਵਾਕਾਂ ਦਾ ਕੰਮ ਬੜੀਆ ਘੈਂਟ ਹੈ ਹਨਾ, ਗੱਡੀ ਲਾਤੀ ਟੇਢੀ ਕਰਕੇ ਬਸ ਠੀਕ ਬੁੜੇ ਦੇ।
ਬਹੁਤ ਬਹੁਤ ਐਮਐਲਏ ਸਾਹਿਬ ਦਾ ਮਾਤਾ ਕੀ ਵੰਦੇ ਵੰਦੇ।
ਲਗਾਵਾਂਗੇ ਬੰਦੇ। ਉਹ ਦੇਖੋ ਦੇਖੋ, ਪਲੀਜ਼ ਪਲੀਜ਼, ਮੈਂ ਬਾਰ-ਬਾਰ ਕਹਿ ਰਿਹਾ, ਬੰਦੇ। ਬੇਟੇ, ਕੋਈ ਸ਼ਰਾਰਤ ਨਾ ਕਰੋ ਪਲੀਜ਼। ਬਹੁਤ ਸੋਹਣੇ ਢੰਗ ਨਾਲ ਆਪਣੀ ਸਾਈਕਲ ਰੈਲੀ ਚੱਲ ਰਹੀ ਹੈ। ਤੇਜ਼ੀ ਨਾ ਕਰੋ, ਆਰਾਮ ਨਾਲ ਚਲਾਓ ਪਲੀਜ਼।
ਥੋੜਾ
ਅਨੂਪ ਜੀ।
ਨਿਯੰਤਰਿਤ ਰੱਖੋ।
ਕੋਈ ਨਹੀਂ।
ਭਾਰਤ ਮਾਤਾ ਕੀ ਵੰਦੇ ਵੰਦੇ।
ਜੈ। ਮਾਤਰਮ, ਮਾਤਰਮ। ਹੌਲੀ ਬੇਟੇ, ਆਰਾਮ ਨਾਲ, ਆਰਾਮ ਨਾਲ।
ਆਰਾਮ ਦੇ ਨਾਲ ਇੱਕ ਦੂਜੇ ਤੋਂ ਡਿਸਟੈਂਸ ਬਣਾ ਕੇ ਰੱਖੋ, ਕਿਉਂਕਿ ਮੇਨ ਰੋਡ ਹੈ, ਵੀ ਫੋਲੋ ਕਰਦੇ ਨੇ।
ਭਾਰਤ ਮਾਤਾ ਕੀ ਵੰਦੇ, ਵੰਦੇ।
ਜੈ। ਮਾਤਰਮ, ਮਾਤਰਮ। ਵੱਲੋਂ ਆਯੋਜਿਤ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਵੱਛਤਾ ਦਾ ਸੰਦੇਸ਼, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ ਦਾ ਸੰਦੇਸ਼ ਤੇ ਇੱਕ ਇਹ ਵੀ ਸੰਦੇਸ਼ ਕਿ ਅਸੀਂ ਡਿਸਪਲਿਨ ਦੇ ਵਿੱਚ ਵੀ ਰਹਿਣਾ ਹੈ।
ਭਾਰਤ ਮਾਤਾ ਕੀ
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਵੰਦੇ।
ਮਾਤਰਮ। ਹੌਲੀ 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 ਦੇਖ। ਧੰਨਵਾਦ ਤੁਹਾਡਾ ਬੱਚਿਓ, ਤੁਹਾਡਾ ਹੈ। ਜਿਹੜੇ ਮੈਨੂੰ ਲੱਗਦਾ ਹੈ ਕੋਈ ਵੀ ਬੱਚਾ ਅੱਠ ਵਜੇ ਤੋਂ ਪਹਿਲਾਂ ਨਹੀਂ ਉੱਠਦਾ ਹੋਊਗਾ, ਹਨਾ? ਅੱਜ ਪਹਿਲੀ ਦਿਨ ਹੋਇਆ ਕਿ ਤੁਸੀਂ ਸਾਢੇ ਪੰਜ ਵਜੇ ਉੱਠ ਕੇ, ਅਸੀਂ ਕਲੱਬ ਵੱਲੋਂ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਬੰਦੇ ਬੰਦੇ ਬੇਟੇ, ਈਸਟ ਤੁਹਾਡੇ ਛੋਟੇ ਬੱਚਿਆਂ ਵਾਂਗੂ ਹੀ ਸਾਡੇ ਐਮਐਲਏ ਸਾਹਿਬ ਵੀ। ਭਾਰਤ ਮਾਤਾ ਕੀ ਬੰਦੇ। ਬਹੁਤ ਆਰਾਮ ਨਾਲ ਚੱਲੋ। ਮਾਤਰਮ, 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 ਮਾਤਰਮ। ਜੈ ਜੈ ਜੈ। ਇਸ ਰੈਲੀ ਵਿੱਚ ਇੰਡੀਅਨ ਆਇਲ ਕੰਪਨੀ ਵੱਲੋਂ ਜਿਹੜੀਆਂ ਕੈਪ ਸਪਾਂਸਰ ਕੀਤੀਆਂ ਨੇ, ਜਿਹੜੀਆਂ ਸਾਰੇ ਬੱਚਿਆਂ ਦੇ ਸਿਰ ਦਾ ਤਾਜ ਬਣੀਆਂ ਹੋਈਆਂ ਨੇ।
ਥੋੜੀ ਜਿਹੀ ਸਪੀਡ ਆਪਣੇ ਅੱਗੇ ਸਪੀਡ ਬ੍ਰੇਕਰ ਵੀ ਹੈ ਤਾਂ ਧਿਆਨ ਰੱਖਣਾ ਕੋਈ ਸਾਈਕਲਿਸਟ। ਆਰਾਮ ਦੇ ਨਾਲ, ਆਰਾਮ ਨਾਲ, ਸਲੋ ਹੋ ਕੇ।
ਸਲੋ ਸਲੋ ਬੇਟਾ।
Slow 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 please. Bharat ਮਾਤਾ ਕੀ, ਭਾਰਤ ਮਾਤਾ ਕੀ।
ਜੈ ਜੈ
ਬੱਚੋ, ਨਾਰੇ ਲਾ ਕੇ ਆਪਣੇ ਸ਼ਹਿਰ ਨੂੰ ਵੀ ਇੱਕ ਸੰਦੇਸ਼ ਜਾਵੇ ਕਿ ਜਿਹੜੀ ਇਹ ਸਾਈਕਲ ਰੈਲੀ ਸਵੱਛ ਭਾਰਤ ਦੇ ਨਾਮ ਨਾਲ ਆਯੋਜਿਤ ਕੀਤੀ ਗਈ ਹੈ, ਉਹਦਾ ਸੰਦੇਸ਼ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਜਾਣਾ ਚਾਹੀਦਾ ਹੈ। ਭਾਰਤ ਮਾਤਾ ਕੀ ਵੰਦੇ ਵੰਦੇ।
ਜੈ। ਮਾਤਰਮ, ਮਾਤਰਮ,
ਥੋੜਾ ਜਿਹਾ ਸਲੋ ਕਰਕੇ। ਵੰਦੇ ਵੰਦੇ।
ਮਾਤਰਮ, ਮਾਤਰਮ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਜੈ ਜੈ। ਚੱਕ ਦੇ ਇੰਡੀਆ,
ਚੱਕ ਦੇ ਇੰਡੀਆ, ਚੱਕ ਦੇ ਇੰਡੀਆ।
ਚੱਕ ਦੇ ਇੰਡੀਆ, ਚੱਕ ਦੇ ਇੰਡੀਆ।
ਭਾਰਤ ਮਾਤਾ ਕੀ।
ਜੈ।
ਇਨਕਲਾਬ ਇਨਕਲਾਬ ਇਨਕਲਾਬ
ਜਿੰਦਾਬਾਦ! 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 ਭਾਰਤ
ਅੱਗੇ ਮੋੜ ਹੈ ਜੀ, ਆਰਾਮ ਨਾਲ।
ਆਰਾਮ ਨਾਲ, ਆਰਾਮ
ਨਾਲ। ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ! ਜੈ! ਇਨਕਲਾਬ!
ਇੱਕ ਸਾਫ਼ ਸੋਚ ਵੀ ਇਹਦੇ ਨਾਲ ਹੋਣੀ ਚਾਹੀਦੀ ਹੈ। ਜਦ ਤੱਕ ਆਪਣੀ ਸੋਚ ਸਾਫ਼ ਨਹੀਂ ਹੁੰਦੀ, ਆਪਾਂ ਸਵੱਛਤਾ ਦੀ ਤਰਫ ਨਹੀਂ ਵੱਧ ਸਕਦੇ। ਸੋ ਮੈਂ ਜਿੰਨੇ ਵੀ ਪਾਰਟਿਸਪੈਂਟ ਨੇ ਜਾਂ ਜਿਹੜੇ ਲੋਕ
ਬੱਚਿਓ, ਕਲੱਬ ਦੀ ਤਰਫ ਤੋਂ ਅ, ਤੁਹਾਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਏਗੀ ਔਰ ਇੱਕ ਇੱਕ ਸਰਟੀਫਿਕੇਟ ਵੀ ਦਿੱਤਾ ਜਾਏਗਾ। ਸਰਟੀਫਿਕੇਟ ਤੇ ਨਾਮ ਲਿਖਾਉਣ ਲਈ ਸਪੈਸ਼ਲ ਉੱਥੇ ਅ, ਇੱਕ ਦੋਸਤ ਆਏ ਹੋਏ ਨੇ, ਉਹ ਤੁਸੀਂ ਆਪਣਾ ਸਰਟੀਫਿਕੇਟ ਤੇ ਨਾਮ ਬੋਲ ਕੇ ਨਾਮ ਉੱਥੋਂ ਤੁਸੀਂ ਲਿਖਵਾ ਕੇ ਜਾ ਸਕਦੇ ਹੋ। ਠੀਕ ਹੈ ਬੱਚਿਓ? ਇੱਕ ਆਰਾਮ ਨਾਲ ਤੁਸੀਂ ਪਲੀਜ਼ ਰੇਸ ਨਹੀਂ ਲਗਾਣੀ, ਆਰਾਮ ਨਾਲ ਚੱਲੋ। ਸਾਈਕਲ ਰੈਲੀ ਆਪਾਂ ਅੰਤਿਮ ਚਰਨ ਤੇ ਆ। ਲਾਸਟ ਜਿਹੜੀ ਹੈ ਆਪਣੀ ਆਪਣੀ ਉਸੇ ਪਾਰਕ 'ਚ ਆਪਾਂ ਰੈਲੀ ਜਿਹੜੀ ਆਪਣੀ ਅ, ਖਤਮ ਹੋਏਗੀ। ਤੇ ਪਲੀਜ਼ ਆ ਛੋਟੇ ਬੱਚੇ ਦੀ ਬਣਾਇਓ ਯਾਰ ਪਲੀਜ਼ ਇੱਧਰ ਆਹ, ਦੇਖੋ, ਅਸੀਂ ਧੰਨਵਾਦ ਕਰਦੇ ਹਾਂ ਉਸ ਪੇਰੈਂਟਸ ਦਾ ਜਿਨ੍ਹਾਂ ਨੇ ਇੰਨਾ ਛੋਟਾ ਬੱਚਾ ਮਤਲਬ ਇਸ ਰੈਲੀ 'ਚ ਭੇਜਿਆ। Thank you ਬੇਟਾ, thank you. ਇਸੇ ਤਰ੍ਹਾਂ ਮੁਸਕਰਾਉਂਦੇ ਰਹੋ ਪਲੀਜ਼। ਸਾਈਕਲ ਆ ਬੱਚੇ ਨੂੰ ਸਾਈਡ ਦਿਓ ਵੀ, ਅ, ਇਹਨੂੰ ਇਕੱਲੇ ਨੂੰ। ਹਾਂ, ਯੈਸ, ਅੱਜ ਦਾ ਅਸਲੀ ਸੁਪਰ ਹੀਰੋ ਹੈ ਇਹ ਬੱਚਾ। ਦੇਖੋ, ਜੋਸ਼ ਚ ਆਉਣਾ ਤਾਂ ਸੁਭਾਵਿਕ ਹੈ। ਬੰਦੇ ਬੱਚਿਓ, ਜੋਸ਼ ਘਟ ਗਿਆ। ਅਬਾ ਕੀ ਭਾਰਤ ਮਾਤਾ ਕੀ ਬੰਦੇ ਬੰਦੇ। ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਫਾਈ ਸੇਵਕਾਂ ਨੇ।
ਪਿਛਲੀ ਵਾਰ ਰਿਕਸ਼ਾ ਧੋਖਾ ਦੇ ਗਈ ਸੀ। ਨਾ ਨਾ, ਠੀਕ ਹੈ, ਧੋਖਾ ਦੇ ਗਿਆ।
ਬੰਦੇ ਇਨਕਲਾਬ ਇਨਕਲਾਬ! ਬੇਟੇ, ਮੇਰੀ ਆਵਾਜ਼ ਆ ਰਹੀ ਹੈ? ਇਨਕਲਾਬ! ਤੁਹਾਡੀ ਆਵਾਜ਼ ਉਨੀ ਨਹੀਂ ਆ ਰਹੀ। ਇਨਕਲਾਬ ਇਨਕਲਾਬ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੰਦੇ।